ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਵਧੇ ਟੋਲ ਰੇਟਾਂ ਨੂੰ ਲੈ ਕੇ ਇੱਕ ਵਾਰੀ ਕਿਸਾਨ ਫਿਰ ਸੜਕਾਂ ਦੇ ਉੱਤੇ ਆ ਚੁੱਕੇ ਨੇ ਤੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਰਾਹਗੀਰਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਕਿਸਾਨਾਂ ਵੱਲੋਂ। ਦੱਸ ਦਈਏ ਕਿ ਲੁਧਿਆਣਾ ਦੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਨੂੰ ਕਿਸਾਨਾਂ ਨੇ ਫ੍ਰੀ ਕਰ ਦਿੱਤਾ ਹੈ, ਜਿਸ ਦੇ ਚੱਲਦੇ ਇੱਥੇ ਲੰਘਣ ਵਾਲੇ ਕਿਸੇ ਵੀ ਵਾਹਨ ਨੂੰ ਟੋਲ ਨਹੀਂ ਕਟਵਾਉਣਾ ਪਊਗਾ। ਤੇ ਇਹ ਵੀ ਦੱਸ ਦਈਏ ਕਿ ਇਸ ਸੰਬੰਧੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ BJU Doaba ਵੱਲੋਂ ਐਲਾਨ ਕੀਤਾ ਗਿਆ ਹੈ। ਕਿਸਾਨਾਂ ਵੱਲੋਂ ਜਾਰੀ ਕੀਤੇ ਗਏ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਟੋਲ ਪਲਾਜ਼ਾ ਲਾਡੋਵਾਲ ਦੇ ਹਰ ਦਿਨ ਵਾਧੇ ਰੇਟਾਂ ਤੋਂ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਫੈਸਲਾ ਲਿਆ, ਜਦੋਂ ਤੱਕ ਕਿ NHAI toll rate ਘੱਟ ਨਹੀਂ ਕਰਦੀ, ਉਦੋਂ ਤੱਕ ਟੋਲ ਪਲਾਜ਼ਾ ਜਣੀ ਬੰਦ ਰਹੂਗਾ, ਫ੍ਰੀ ਰਹੂਗਾ। ਤਾਂ ਇਹ ਵੱਡੀ ਅਪਡੇਟ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਜਿਹੜੇ ਰੇਟ ਸੀਗੇ ਕਿਸ ਤਰੀਕੇ ਨਾਲ ਵਧਾਏ ਗਏ ਸੀ, ਤੁਹਾਨੂੰ ਉਹ ਵੀ ਦੱਸਾਂਗੇ ਕਿ ਟੋਲ ਚਾਰਜ ਤੇ ਜਿਹੜੀ ਤਾਜ਼ਾ ਅਪਡੇਟ ਹੈ ਉਹਦੇ ਮੁਤਾਬਕ ਸਿੰਗਲ ਯਾਤਰਾ ਲਈ 220 ਰੁਪਏ, ਪਹਿਲਾਂ 215 ਰੁਪਏ ਸੀਗੇ, ਅਤੇ ਵਾਪਸੀ ਦੀ ਯਾਤਰਾ ਲਈ 330 ਰੁਪਏ ਕਰ ਦਿੱਤੇ ਗਏ, ਜੋ ਕਿ ਪਹਿਲਾਂ 225 ਰੁਪਏ ਸੀਗੇ ਦਾ ਭੁਗਤਾਨ ਕੀ ਕਰ ਰਹੇ ਨੇ। ਹਲਕੇ ਵਾਹਨਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇੱਕ ਦਿਨ ਦੇ ਅੰਦਰ ਵਾਪਸੀ ਦੀ ਯਾਤਰਾ ਲਈ 535 ਰੁਪਏ ਤੇ ਪਹਿਲਾਂ ਜੋ ਕਿ 520 ਰੁਪਈਆ ਸੀਗਾ। ਤੇ ਬੱਸ ਤੇ ਟਰੱਕ ਡਰਾਈਵਰ ਵਧੇ ਹੋਏ ਟੋਲ ਚਾਰਜ ਦਾ ਜਿਹੜਾ ਸਾਹਮਣਾ ਕਰ ਰਹੇ ਨੇ ਅਤੇ ਇੱਕ ਸਿੰਗਲ ਸਫ਼ਰ ਲਈ 745 ਰੁਪਈਆ, ਪਹਿਲਾਂ 730 ਰੁਪਈਆ ਸੀਗਾ, ਤੇ ਵਾਪਸੀ ਦੀ ਯਾਤਰਾ ਲਈ 1120 ਰੁਪਈਆ, ਜੋ ਕਿ ਪਹਿਲਾਂ 1095 ਰੁਪਈਆ ਅਦਾ ਕਰਦੇ ਸੀਗੇ। ਤਾਂ ਇਹ ਰੇਟ ਸੀਗੇ ਜੋ ਕਿ ਹੁਣ ਵਧਾ ਦਿੱਤੇ ਗਏ ਨੇ। ਵਧੇ ਰੇਟ ਵੀ ਤੁਹਾਨੂੰ ਦੱਸੇ ਨੇ, ਜੋ ਪਹਿਲਾਂ ਰੇਟ ਸੀਗੇ ਉਹਦੇ ਵਿੱਚ ਕਾਫੀ ਇਜ਼ਾਫਾ ਕੀਤਾ ਗਿਆ, ਜਿਸ ਨੂੰ ਲੈ ਕੇ ਹੁਣ ਕਿਸਾਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਕਹਿੰਦੇ ਕਿ ਕੁਝ ਦਿਨ ਨਹੀਂ ਲੰਘਦੇ ਕਿ ਤੁਸੀਂ ਟੋਲ ਪਲਾਜ਼ੇ ਦੇ ਰੇਟ ਵਧਾ ਦਿੰਦੇ ਹੋ, ਟੋਲ ਟੈਕਸ ਦੀ ਪਰਚੀ ਦੇ ਰੇਟ ਵਧਾ ਦਿੰਦੇ ਹੋ, ਜਿਸ ਕਰਕੇ ਹੁਣ ਟੋਲ ਫ੍ਰੀ ਰਹਿਣਗੇ, ਲੋਕ ਫ੍ਰੀ ਲੰਘਣਗੇ ਇੱਥੋਂ। ਜੇਕਰ ਤੁਸੀਂ ਟੋਲ ਘੱਟ ਨਹੀਂ ਕੀਤੇ, ਉਦੋਂ ਤੱਕ ਧਰਨਾ ਜਾਰੀ ਰਹੂਗਾ। ਤਾਂ ਵੱਡਾ ਐਲਾਨ ਕਿਸਾਨਾਂ ਦਾ। ਕਿਸਾਨ ਬਹਿ ਚੁੱਕੇ ਨੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ, ਜਿੱਥੇ ਕਿ ਹੁਣ ਟੋਲ ਟੈਕਸ ਵਾਲਿਆਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਕਿਉਂਕਿ ਇੱਕ ਦਿਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਵਾਹਨ ਉੱਥੋਂ ਲੰਘਦੇ ਨੇ ਤੇ ਮੋਟਾ ਪੈਸਾ ਇਸ ਟੋਲ ਪਲਾਜ਼ਾ ਵੱਲੋਂ ਕਮਾਇਆ ਜਾਂਦਾ ਤੇ ਹੁਣ ਉਸ ਦਾ ਨੁਕਸਾਨ ਹੋਊਗਾ ਟੋਲ ਪਲਾਜ਼ਾ ਨੂੰ, ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਹੀਂ ਕਰਦੇ। ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਇਹਦਾ ਜੋ ਸਬੰਧ ਹੁੰਦਾ ਉਹ ਸਰਕਾਰ ਨਾਲ ਹੁੰਦਾ ਹੈ ਕਿ ਸਰਕਾਰ ਅਦਾ ਕਰੇਗੀ। ਇਸ ਪੂਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਨਜਿੱਠਿਆ ਜਾਏਗਾ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਅੰਡਰ ਜਿਹੜਾ ਇਹ ਟੋਲ ਪਲਾਜ਼ਾ ਆਉਂਦਾ ਹੈ, ਉਸ ਉੱਤੇ ਕਿਸਾਨ ਬੈਠ ਚੁੱਕੇ ਨੇ, ਪੱਕਾ ਮੋਰਚਾ ਗੱਡ ਦਿੱਤਾ ਗਿਆ ਹੈ ਤੇ ਮੁਸ਼ਕਲਾਂ ਵਧਾ ਦਿੱਤੀਆਂ ਗਈਆਂ ਨੇ। ਦੇਖਣਾ ਹੋਵੇਗਾ ਕਿ ਕਿੰਨੇ ਦਿਨ ਤੱਕ ਕਿਸਾਨਾਂ ਦਾ ਇਹ ਟੋਲ ਪਲਾਜ਼ਾ ਧਰਨਾ ਜਿਹੜਾ ਜਾਰੀ ਰਹੂਗਾ। ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਸ ਵਕਤ ਕਿਸਾਨੀ ਅੰਦੋਲਨ ਸੀਗਾ, ਕਿਸਾਨ ਮੋਰਚਾ ਲੱਗਿਆ ਹੋਇਆ ਸੀ, ਉਸ ਵਕਤ ਵੀ ਟੋਲ ਪਲਾਜ਼ਾ ਫ੍ਰੀ ਕੀਤੇ ਗਏ ਸੀ। ਤਾਂ ਲੰਬਾ ਸਮਾਂ ਤੱਕ ਪੰਜਾਬ ਦੇ ਬਹੁਤ ਸਾਰੇ ਟੋਲ ਪਲਾਜ਼ਾ ਫ੍ਰੀ ਰਹੇ। ਹਰਿਆਣਾ ਦੇ ਵਿੱਚ ਵੀ ਅਜਿਹੀ ਸਥਿਤੀ ਬਣੀ ਜਿਸ ਦਾ ਕਿ ਵੱਡਾ ਨੁਕਸਾਨ ਸਰਕਾਰ ਨੂੰ ਹੋਇਆ। ਇੱਥੋਂ ਤੱਕ ਕਿ ਜੇ ਕਿਸਾਨ ਚਾਹਣ ਤਾਂ ਉਹ ਰੇਲਾਂ ਵੀ ਰੋਕ ਦਿੰਦੇ ਹੁੰਦੇ ਨੇ। ਬਹੁਤ ਸਾਰੇ ਅਜਿਹੇ ਮਾਮਲੇ ਵੀ ਸਾਹਮਣੇ ਆਏ ਨੇ ਜਿੱਥੇ ਕਿਸਾਨਾਂ ਵੱਲੋਂ ਰੇਲਾਂ ਤੱਕ ਰੋਕ ਦਿੱਤੀਆਂ ਜਾਂਦੀਆਂ ਨੇ। ਪਰ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਟੋਲ ਪੰਜਾਬ ਪਲਾਜ਼ਾ ਦੀ ਅਥਾਰਟੀ ਕਿਸ ਤਰੀਕੇ ਨਾਲ ਨਜਿੱਠਦੀ ਹੈ ਕਿਸਾਨਾਂ ਦੇ ਨਾਲ, ਕੀ ਉਹਨਾਂ ਦੀਆਂ ਮੰਗਾਂ ਮੰਨਦੀ ਹੈ, ਕਦੋਂ ਤੱਕ ਮੰਨਦੀ ਹੈ, ਇਸ ਉੱਤੇ ਸਾਡੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਫਿਲਹਾਲ ਦੱਸ ਦਈਏ ਕਿ ਵੱਡਾ ਝਟਕਾ ਟੋਲ ਪਲਾਜ਼ਾ ਨੂੰ ਲੱਗਿਆ ਹੈ, ਰਾਹਗੀਰਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਬਿਨਾਂ ਪਰਚੀ ਤੋਂ ਵਾਹਨ ਨਿਕਲਣਗੇ, ਭਾਵੇਂ ਬੱਸਾਂ ਹੋਣ, ਭਾਵੇਂ ਟਰੱਕ ਹੋਣ, ਭਾਵੇਂ ਕਾਰਾਂ ਹੋਣ। ਤਾਂ ਇਹ ਜਿਹੜੀ ਲਗਾਤਾਰ ਗੁੰਡਾਗਰਦੀ ਵੱਧ ਰਹੀ ਸੀਗੀ ਟੋਲ ਪਲਾਜ਼ਾ ਦੀ, ਪਰਚੀਆਂ ਵਧਾ ਦਿੱਤੀਆਂ ਜਾਂਦੀਆਂ ਸੀ, ਰੇਟਾਂ 'ਚ ਵਾਧਾ ਕਰ ਦਿੱਤਾ ਜਾਂਦਾ ਸੀ, ਮਨਮਰਜ਼ੀ ਦੇ ਰੇਟ ਵਸੂਲੇ ਜਾਂਦੇ ਸੀ ਤੇ ਸੜਕਾਂ ਦੇ ਵਿੱਚ ਖੱਡੇ ਨਜ਼ਰ ਆਉਂਦੇ ਨੇ, ਤਾਂ ਅਜਿਹੀ ਸਥਿਤੀ ਬਣੀ ਹੋਈ ਸੀ ਜਿਸ ਨੂੰ ਲੈ ਕੇ ਹੁਣ ਕਿਸਾਨਾਂ ਨੇ ਟੋਲ ਪਲਾਜ਼ਾ ਵਾਲਿਆਂ ਨੂੰ ਸਬਕ ਸਿਖਾ ਦਿੱਤਾ ਹੈ, ਮੁਸ਼ਕਲਾਂ ਵਧਾ ਦਿੱਤੀਆਂ ਨੇ। ਆਰਥਿਕ ਘਾਟੇ ਦਾ ਸਾਹਮਣਾ ਕਰਨਾ ਪਊਗਾ ਟੋਲ ਪਲਾਜ਼ਾ ਵਾਲਿਆਂ ਨੂੰ। ਕਦੋਂ ਤੱਕ ਧਰਨਾ ਜਾਰੀ ਰਹਿੰਦਾ, ਸਾਡੀ ਨਜ਼ਰ ਇਸ ਖਬਰ ਤੇ ਬਣੀ ਰਹੇਗੀ। ਦਿਓ ਇਜਾਜ਼ਤ, ਧੰਨਵਾਦ।